ਕਸਟਮਰ ਹਥਿਆਰ ਲੈ ਕੇ ਪੈਲੇਸ ਦੇ ਵਿੱਚ ਜਾ ਸਕਦਾ, ਨਾ ਕਿਸੇ ਤਰੀਕੇ ਦੀ ਕੋਈ ਸੈਲੀਬ੍ਰੇਟਰੀ ਫਾਇਰਿੰਗ ਕਰ ਸਕਦਾ ਵਾ। ਉਸ ਦੇ ਤਹਿਤ ਇਹਨਾਂ ਨੂੰ ਦੱਸਿਆ ਗਿਆ ਵਾ ਕਿ ਹੁਣ ਤੋਂ ਪੰਜਾਬ ਸਰਕਾਰ ਵੱਲੋਂ ਇਸ ਚੀਜ਼ 'ਤੇ ਪੂਰਨ ਪਾਬੰਦੀ ਹੈ। ਜੇ ਕੋਈ ਸੈਲੀਬ੍ਰੇਟਰੀ ਫਾਇਰਿੰਗ ਕਰਦਾ ਵਾ, ਜਸ਼ਨ ਮਨਾਉਣ ਲਈ ਗੋਲੀ ਚਲਾਉਂਦਾ ਹਵਾ ਦੇ ਵਿੱਚ, ਤਾਂ ਉਸ ਦੇ ਖਿਲਾਫ ਜੋ ਆਰਮਜ਼ ਐਕਟ ਹੈ ਉਸ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ। ਉਸ ਦੇ ਵਿੱਚ 25(9) ਸੈਕਸ਼ਨ ਹੈ, ਜਿਸ ਦੇ ਤਹਿਤ 2 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਜੁਰਮਾਨਾ ਵੀ ਹੋ ਸਕਦਾ।
ਮੈਰਿਜ ਪੈਲਸਾਂ ਦੇ ਬਾਹਰ ਹਦਾਇਤਾਂ ਲਿਖੀਆਂ ਵੀ ਹੁੰਦੀਆਂ ਨੇ, ਪਰ ਜਿਹੜੇ ਲੋਕ ਕਾਨੂੰਨ ਦਾ ਪਾਲਣ ਨਹੀਂ ਕਰਦੇ, ਫਿਰ ਵੀ ਹਵਾ ਦੇ ਵਿੱਚ ਫਾਇਰ ਕਰ ਦਿੰਦੇ ਨੇ।
ਬੁਕਿੰਗ ਦੇ ਟਾਈਮ ਉਹ ਇਹ ਹਦਾਇਤਾਂ ਜੋ ਇਹਨਾਂ ਨੂੰ ਦਿੱਤੀਆਂ ਗਈਆਂ, ਖਾਸ ਤੌਰ ਤੇ ਹਥਿਆਰਾਂ ਦੇ ਸੰਬੰਧ ਵਿੱਚ, ਲਾਊਡ ਸਪੀਕਰ ਦੇ ਸੰਬੰਧ ਵਿੱਚ, ਪਾਰਕਿੰਗ ਦੇ ਸੰਬੰਧ ਵਿੱਚ, ਕਿਸ ਤਰੀਕੇ ਦੇ ਗਾਣੇ ਵਜਾ ਸਕਦੇ ਉਹਦੇ ਸੰਬੰਧ ਵਿੱਚ, ਸੋ ਇਹ ਸਾਰੀਆਂ ਹਦਾਇਤਾਂ ਇਹ ਜੋ ਮਹਿਮਾਨ ਜੋ ਬੁਕਿੰਗ ਕਰਾਉਣ ਲਈ ਆ ਰਿਹਾ ਵਾ ਉਸ ਨੂੰ ਪੜ੍ਹ ਕੇ ਸੁਣਾਉਣਗੇ ਤੇ ਉਹਨਾਂ ਦੇ ਆਪਣੇ ਸਿਗਨੇਚਰ ਲੈਣਗੇ। ਸੋ ਉਸ ਤੋਂ ਬਾਅਦ ਵੀ ਜੇ ਕੋਈ ਕਿਸੇ ਤਰੀਕੇ ਦੀ ਵਾਇਓਲੇਸ਼ਨ ਕੋਈ ਕਸਟਮਰ ਕਰਦਾ ਵਾ, ਮਹਿਮਾਨ ਕਰਦੇ ਨੇ, ਤਾਂ ਉਸ ਦੀ ਤੁਰੰਤ ਸੂਚਨਾ ਪੁਲਿਸ ਨੂੰ ਦੇਣਗੇ। ਗਾਣੇ ਕੋਈ ਵੀ ਭੜਕਾਊ ਨਹੀਂ ਹੋਣੇ ਚਾਹੀਦੇ, ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਨਹੀਂ ਹੋ ਸਕਦੇ, ਕੋਈ ਵਿਮਨ ਨੂੰ ਆਬਜੈਕਟੀਫਾਈ ਕਰਦੇ ਇਹੋ ਜਿਹੇ ਗਾਣੇ ਤੇ ਪੂਰਨ ਪਾਬੰਦੀ ਹੈ। ਅਗਰ ਫਿਰ ਵੀ ਕੋਈ ਵਾਇਓਲੇਸ਼ਨ ਹੁੰਦੀ ਆ ਤਾਂ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਵੇ। ਮੈਰਿਜ ਅਟੈਂਡ ਕਰਕੇ ਨਿਕਲਦੇ ਆ ਤਾਂ ਅਨਮੂਲਨ ਦਾਰੂ ਪੀਤੀ ਹੁੰਦੀ ਹੈ, ਜਦੋਂ ਉਸ ਦੇ ਦੌਰਾਨ ਤੁਸੀਂ ਵਹੀਕਲ ਚਲਾਉਂਦੇ ਹੋ ਤਾਂ ਕਾਫੀ ਸਾਨੂੰ ਐਕਸੀਡੈਂਟ ਦੇ ਕੇਸਿਸ ਸਾਹਮਣੇ ਆਉਂਦੇ ਨੇ। ਸੋ ਸਾਡੇ ਵੱਲੋਂ ਸਮੇਂ-ਸਮੇਂ ਤੇ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ, ਮੈਰਿਜ ਪੈਲੇਸਿਸ ਦੇ ਬਾਹਰ ਨਾਕੇ ਲਗਾਏ ਜਾਂਦੇ ਨੇ ਤੇ ਤਾਂ ਕਰਕੇ ਤਾਂ ਕਿ ਕੋਈ ਵੀ ਵਹੀਕਲ ਜੋ ਡਰਾਈਵਰ ਹੈ ਉਹ ਦਾਰੂ ਪੀ ਕੇ ਨਾ ਚਲਾਵੇ, ਕਿਉਂਕਿ ਇਸ ਨਾਲ ਸਿਰਫ ਖਤਰਾ ਨਾ ਕਿ ਤੁਹਾਨੂੰ ਬਲਕਿ ਜੋ ਸੋਫੀ ਬੰਦਾ ਸਾਹਮਣੇ ਚਲਾ ਕੇ ਆ ਰਿਹਾ ਵਾ ਉਸ ਨੂੰ ਵੀ ਨੁਕਸਾਨ ਹੋ ਸਕਦਾ ਵਾ।
ਵਿਆਹ ਸ਼ਾਦੀਆਂ ਦਾ ਸੀਜ਼ਨ ਇਸ ਵਕਤ ਚੱਲ ਰਿਹਾ ਵਾ। ਅਕਸਰ ਦੇਖਿਆ ਜਾਂਦਾ ਕਿ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਨੇ ਤਾਂ ਉੱਥੇ ਭੰਗੜੇ ਚੱਲਦੇ ਨੇ, ਦਾਰੂ ਚੱਲਦੀ ਆ, ਪਰ ਉਸ ਦੌਰਾਨ ਮਾਹੌਲ ਵੀ ਖਰਾਬ ਹੋ ਜਾਂਦਾ ਵਾ ਜਦੋਂ ਹਵਾ ਦੇ ਵਿੱਚ ਫਾਇਰ ਚੱਲਦੇ ਨੇ। ਤਾਂ ਇੱਕ ਅਕਸਰ ਅਸੀਂ ਇਹ ਵੀਡੀਓ ਵੀ ਦੇਖਦੇ ਹੁੰਦੇ ਆ, ਬਹੁਤ ਸਾਰੇ ਹਾਦਸੇ ਵੀ ਪਿਛਲੇ ਦੌਰਾਨ ਹੋਏ ਨੇ। ਤਾਂ ਹੁਣ ਪੁਲਿਸ ਜਿਹੜੀ ਆ ਐਕਸ਼ਨ ਦੇ ਵਿੱਚ ਆਈ ਆ। ਇਸ ਵਕਤ ਅਸੀਂ ਮੁੱਲਾਪੁਰ ਦੇ ਵਿੱਚ ਮੌਜੂਦ ਹੈਗੇ ਆ। ਡੀਐਸਪੀ ਦਾਖਾ ਵਰਿੰਦਰ ਸਿੰਘ ਜਿਹੜੇ ਖੋਸਾ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪਿਛਲੇ ਦਿਨੀ ਮੀਟਿੰਗ ਵੀ ਕੀਤੀ ਆ ਮੈਰਿਜ ਪੈਲਸ ਵਾਲਿਆਂ ਨਾਲ। ਸਰ, ਕੀ ਹੁਕਮ ਜਾਰੀ ਕੀਤੇ ਨੇ? ਮੈਰਿਜ ਪੈਲਸ ਵਾਲਿਆਂ ਨਾਲ ਮੀਟਿੰਗ ਕੀਤੀ ਆ। ਅਕਸਰ ਦੇਖਿਆ ਜਾਂਦਾ ਕਿ ਵਿਆਹ ਸ਼ਾਦੀਆਂ ਦੇ ਵਿੱਚ ਹਵਾਈ ਫਾਇਰ ਹੁੰਦੇ ਨੇ, ਕਈ ਹਾਦਸੇ ਵੀ ਹੋ ਜਾਂਦੇ ਨੇ। ਪਿਛਲੇ ਦਿਨੀ ਇੱਕ ਡਾਂਸਰ ਦੀ ਵੀ ਮੌਤ ਹੋਈ ਆ, ਇੱਕ ਲਾੜੀ ਦੇ ਵੀ ਗੋਲੀ ਲੱਗੀ ਆ। ਤਾਂ ਹੁਣ ਕੀ ਹਦਾਇਤਾਂ ਜਿਹੜੀਆਂ ਵਾ ਮੈਰਿਜ ਪੈਲਸਾਂ ਨੂੰ ਖਾਸ ਜਾਰੀ ਕੀਤੀਆਂ ਗਈਆਂ ਨੇ?
ਇਹ ਜੀ ਸਮੇਂ-ਸਮੇਂ ਤੇ ਜਿਵੇਂ ਕਿ ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ, ਮਾਨਯੋਗ ਪੰਜਾਬ ਸਰਕਾਰ, ਮਾਨਯੋਗ ਡੀਸੀ ਸਾਹਿਬ ludhiana ਵੱਲੋਂ ਸਮੇਂ-ਸਮੇਂ ਦੀਆਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ। ਸੋ ਇਸ ਦੇ ਤਹਿਤ ਅਸੀਂ ludhiana ਦਿਹਾਤੀ ਦੇ ਦਾਖਾ ਸਬ ਡਿਵੀਜ਼ਨ ਵਿੱਚ ਪੈਂਦੇ ਜਿੰਨੇ ਮੈਰਿਜ ਪੈਲੇਸਿਸ ਆ ਉਹਨਾਂ ਨੇ ਇੱਕ ਮੀਟਿੰਗ ਕੀਤੀ ਹੈ। ਇਸ ਮੀਟਿੰਗ ਵਿੱਚ ਖਾਸ ਤੌਰ ਤੇ ਜੋ ਹਥਿਆਰਾਂ ਦੀ ਪ੍ਰਦਰਸ਼ਨੀ ਤੇ ਪਾਬੰਦੀ ਲਾਈ ਗਈ ਹੈ, ਜਿਸ ਦੇ ਤਹਿਤ ਨਾ ਕੋਈ ਕਸਟਮਰ ਹਥਿਆਰ ਲੈ ਕੇ ਪੈਲੇਸ ਦੇ ਵਿੱਚ ਜਾ ਸਕਦਾ, ਨਾ ਕਿਸੇ ਤਰੀਕੇ ਦੀ ਕੋਈ ਸੈਲੀਬ੍ਰੇਟਰੀ ਫਾਇਰਿੰਗ ਕਰ ਸਕਦਾ ਵਾ। ਉਸ ਦੇ ਤਹਿਤ ਇਹਨਾਂ ਨੂੰ ਦੱਸਿਆ ਗਿਆ ਵਾ ਕਿ ਹੁਣ ਤੋਂ ਪੰਜਾਬ ਸਰਕਾਰ ਵੱਲੋਂ ਇਸ ਚੀਜ਼ 'ਤੇ ਪੂਰਨ ਪਾਬੰਦੀ ਹੈ, ਕੋਈ ਵੀ ਬੰਦਾ ਹਥਿਆਰ ਲੈ ਕੇ ਪੈਲੇਸ ਦੇ ਵਿੱਚ ਨਹੀਂ ਜਾਊਗਾ। ਇਸ ਤੋਂ ਇਲਾਵਾ ਜੇ ਕੋਈ ਸੈਲੀਬ੍ਰੇਟਰੀ ਫਾਇਰਿੰਗ ਕਰਦਾ ਵਾ, ਜਸ਼ਨ ਮਨਾਉਣ ਲਈ ਗੋਲੀ ਚਲਾਉਂਦਾ ਹਵਾ ਦੇ ਵਿੱਚ, ਤਾਂ ਉਸ ਦੇ ਖਿਲਾਫ ਜੋ ਆਰਮਜ਼ ਐਕਟ ਹੈ ਉਸ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ। ਉਸ ਦੇ ਵਿੱਚ 25(9) ਸੈਕਸ਼ਨ ਹੈ, ਜਿਸ ਦੇ ਤਹਿਤ 2 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਜੁਰਮਾਨਾ ਵੀ ਹੋ ਸਕਦਾ ਜੀ।
ਸਰ, ਮੈਰਿਜ ਪੈਲਸਾਂ ਦੇ ਬਾਹਰ ਹਦਾਇਤਾਂ ਲਿਖੀਆਂ ਵੀ ਹੁੰਦੀਆਂ ਨੇ, ਪਰ ਜਿਹੜੇ ਲੋਕ ਕਾਨੂੰਨ ਦਾ ਪਾਲਣ ਨਹੀਂ ਕਰਦੇ, ਫਿਰ ਵੀ ਹਵਾ ਦੇ ਵਿੱਚ ਫਾਇਰ ਕਰ ਦਿੰਦੇ ਨੇ, ਤਾਂ ਉਹਦੇ ਵਾਸਤੇ ਵੀ ਕੋਈ ਸਖਤ ਐਕਸ਼ਨ ਜਿਹੜਾ ਵਾ ਪੁਲਿਸ ਵੱਲੋਂ ਦੱਸਿਆ ਗਿਆ ਕਿ ਮੈਰਿਜ ਪੈਲਸਾਂ ਨੂੰ ਕਿਹਦੇ ਕਿਹਦੇ ਉੱਤੇ ਕਾਰਵਾਈ ਜਿਹੜੀ ਉਹ ਹੁਕਮ ਕੀਤੇ ਗਏ ਨੇ ਕਿ ਇਹ ਕਾਰਵਾਈ ਹੋਵੇਗੀ?
ਇਸ ਦੇ ਵਿੱਚ ਜੀ ਮੈਰਿਜ ਪੈਲੇਸ ਨੂੰ ਸਭ ਤੋਂ ਪਹਿਲਾਂ ਇਹ ਹਦਾਇਤ ਦਿੱਤੀ ਗਈ ਹੈ ਕਿ ਉਹ ਆਪਣੇ ਪੈਲੇਸ ਦੇ ਬਾਹਰ ਇੱਕ ਸਾਈਨ ਬੋਰਡ ਲਗਾਉਣਗੇ, ਜਿਸ ਦੇ ਵਿੱਚ ਕਲੀਅਰਲੀ ਉਹ ਲਿਖਣਗੇ ਕਿ ਹਥਿਆਰਾਂ ਤੇ ਪੂਰਨ ਪਾਬੰਦੀ ਹੈ। ਤੇ ਦੂਸਰਾ, ਜਦੋਂ ਉਹ ਕਿਸੇ ਵੀ ਪ੍ਰੋਗਰਾਮ ਦੀ ਬੁਕਿੰਗ ਕਰਦੇ ਨੇ, ਬੁਕਿੰਗ ਦੇ ਟਾਈਮ ਉਹ ਇਹ ਹਦਾਇਤਾਂ ਜੋ ਇਹਨਾਂ ਨੂੰ ਦਿੱਤੀਆਂ ਗਈਆਂ, ਖਾਸ ਤੌਰ ਤੇ ਹਥਿਆਰਾਂ ਦੇ ਸੰਬੰਧ ਵਿੱਚ, ਲਾਊਡ ਸਪੀਕਰ ਦੇ ਸੰਬੰਧ ਵਿੱਚ, ਪਾਰਕਿੰਗ ਦੇ ਸੰਬੰਧ ਵਿੱਚ, ਕਿਸ ਤਰੀਕੇ ਦੇ ਗਾਣੇ ਵਜਾ ਸਕਦੇ ਉਹਦੇ ਸੰਬੰਧ ਵਿੱਚ। ਸੋ ਇਹ ਸਾਰੀਆਂ ਹਦਾਇਤਾਂ ਇਹ ਜੋ ਮਹਿਮਾਨ ਜੋ ਬੁਕਿੰਗ ਕਰਾਉਣ ਲਈ ਆ ਰਿਹਾ ਵਾ, ਉਸ ਨੂੰ ਪੜ੍ਹ ਕੇ ਸੁਣਾਉਣਗੇ ਤੇ ਉਹਨਾਂ ਦੇ ਆਪਣੇ ਸਿਗਨੇਚਰ ਲੈਣਗੇ। ਸੋ ਉਸ ਤੋਂ ਬਾਅਦ ਵੀ ਜੇ ਕੋਈ ਕਿਸੇ ਤਰੀਕੇ ਦੀ ਵਾਇਓਲੇਸ਼ਨ ਕੋਈ ਕਸਟਮਰ ਕਰਦਾ ਵਾ, ਮਹਿਮਾਨ ਕਰਦੇ ਨੇ, ਤਾਂ ਉਸ ਦੀ ਤੁਰੰਤ ਸੂਚਨਾ ਪੁਲਿਸ ਨੂੰ ਦੇਣਗੇ। ਅਗਰ ਪੁਲਿਸ ਨੂੰ ਸੂਚਨਾ ਨਹੀਂ ਦਿੰਦੇ ਜਾਂ ਉਹਨਾਂ ਦੇ CCTV ਕੈਮਰੇ ਜੋ ਲੱਗੇ ਹੋਏ ਨਹੀਂ ਚਾਲੂ ਹਾਲਤ ਵਿੱਚ ਹੋਣਗੇ, ਤਾਂ ਅਸੀਂ ਪੈਲੇਸ ਵਾਲਿਆਂ ਦੇ ਖਿਲਾਫ ਹੀ ਕਾਰਵਾਈ ਕਰਾਂਗੇ ਜੀ।
ਮਤਲਬ ਪੈਲਸ ਦੇ ਉੱਤੇ ਵੀ ਕਾਰਵਾਈ ਹੋਵੇਗੀ ਅਗਰ ਉਹ ਕਾਨੂੰਨ ਦਾ ਪਾਲਣ ਨਹੀਂ ਕਰਦੇ?
ਬਿਲਕੁਲ ਜੀ।
ਸਰ, ਹੋਰ ਕੀ ਖਾਸ ਹਦਾਇਤਾਂ ਜਿਹੜੀਆਂ ਵਾ ਖਾਸ ਜਾਰੀ ਕੀਤੀਆਂ ਗਈਆਂ ਨੇ? ਇਹਨਾਂ ਦੌਰਾਨ ਡੀਜੇ ਵੀ ਚੱਲਦੇ ਨੇ, ਦੇਰ ਰਾਤ ਤੱਕ ਡੀਜੇ ਵੀ ਚੱਲਦੇ ਨੇ। ਤੁਸੀਂ ਗਾਣਿਆਂ ਦੇ ਵੀ ਜ਼ਿਕਰ ਕੀਤਾ ਕਿ ਗਾਣੇ ਜਿਹੜੇ ਨੇ ਦੂਸਰੇ ਗਾਣੇ ਚਲਾਏ ਤਾਂ ਉਸ ਤੇ ਵੀ ਕਾਰਵਾਈ ਕੀਤੀ ਜਾਵੇਗੀ, ਉਹ ਕਿਸ ਤਰ੍ਹਾਂ ਦੀ ਹਦਾਇਤਾਂ ਨੇ?
ਇਹ ਜੀ ਹਥਿਆਰਾਂ ਤੋਂ ਇਲਾਵਾ ਜੋ ਆਪਾਂ ਪੈਲੇਸ ਦੇ ਵਿੱਚ ਲਾਊਡ ਸਪੀਕਰਸ ਲਾਉਣੇ ਆ, ਭਾਵੇਂ ਉਹ ਡੀਜੇ ਆ, ਭਾਵੇਂ ਉਹ ਕਿਸੇ ਤਰੀਕੇ ਨਾਲ ਕੋਈ ਹੋਰ ਅਸੀਂ ਸਾਜ਼-ਬਾਜ਼ ਯੂਜ਼ ਕਰਦੇ ਆ, ਤਾਂ ਤੁਸੀਂ ਦਿਨ ਦੇ ਟਾਈਮ 55 ਡੈਸੀਬਲ ਤੱਕ ਤੇ ਰਾਤ ਦੇ ਟਾਈਮ 45 ਡੈਸੀਬਲ ਤੱਕ ਦਾ ਲਾਊਡ ਸਪੀਕਰ ਚਲਾ ਸਕਦੇ ਹੋ ਜੀ। ਅਗਰ ਇਸ ਤੋਂ ਵੱਧ ਤੁਸੀਂ ਲਿਮਿਟ ਕ੍ਰਾਸ ਕਰਦੇ ਹੋ ਤਾਂ ਸਾਡੇ ਕੋਲ ਜੋ ਨੋਇਸ ਮੀਟਰਸ ਨੇ, ਉਸ ਦੇ ਤਹਿਤ ਤੁਹਾਡਾ ਚਲਾਨ ਕੀਤਾ ਜਾ ਸਕਦਾ, ਜਿਸ ਦੇ ਤਹਿਤ ਤੁਹਾਨੂੰ 50,000 ਰੁਪਏ ਜੁਰਮਾਨਾ ਤੇ ਅਗਰ ਤੁਸੀਂ ਤਿੰਨ ਵਾਰ ਤੁਹਾਡਾ ਇਸ ਚੀਜ਼ ਦਾ ਚਲਾਨ ਹੁੰਦਾ ਵਾ ਤਾਂ ਪੈਲੇਸ ਨੂੰ ਵੀ ਸੀਲ ਕੀਤਾ ਜਾ ਸਕਦਾ ਵਾ। ਸੋ ਇਹ ਹਦਾਇਤਾਂ ਸਾਨੂੰ ਆਈਆਂ ਨੇ। ਦੂਸਰਾ, ਜੋ ਆਪਾਂ ਡੀਜੇ ਤੇ ਗਾਣੇ ਵਜਾਉਣੇ ਆ, ਗਾਣੇ ਕੋਈ ਵੀ ਭੜਕਾਊ ਨਹੀਂ ਹੋਣੇ ਚਾਹੀਦੇ, ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਨਹੀਂ ਹੋ ਸਕਦੇ, ਕੋਈ ਵਿਮਨ ਨੂੰ ਆਬਜੈਕਟੀਫਾਈ ਕਰਦੇ ਇਹੋ ਜਿਹੇ ਗਾਣੇ ਤੇ ਪੂਰਨ ਪਾਬੰਦੀ ਹੈ। ਅਗਰ ਫਿਰ ਵੀ ਕੋਈ ਵਾਇਓਲੇਸ਼ਨ ਹੁੰਦੀ ਆ ਤਾਂ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ।
ਡੀਜੇ ਦਾ ਕੋਈ ਸਮਾਂ ਵੀ ਨਿਰਧਾਰਿਤ ਕੀਤਾ ਗਿਆ ਕਿ ਜਿਵੇਂ ਮੁਹੱਲਿਆਂ ਦੇ ਵਿੱਚ ਵੀ ਤੁਸੀਂ ਫੰਕਸ਼ਨ ਕਰਦੇ ਹੋ, ਕੋਈ ਜਾਗੋ ਹੁੰਦੀ ਆ ਜਾਂ ਲੇਡੀ ਸੰਗੀਤ ਹੁੰਦਾ, ਮੁਹੱਲਿਆਂ ਦੇ ਵਿੱਚ ਹੁੰਦੇ, ਘਰਾਂ ਦੇ ਵਿੱਚ ਹੁੰਦੇ, ਉਹਦਾ ਵੀ ਕੋਈ ਸਮਾਂ ਆਧਾਰਿਤ ਕੀਤਾ ਗਿਆ?
ਜੇ ਆਪਾਂ ਜੀ ਕੋਈ ਵੀ ਘਰ ਦੇ ਵਿੱਚ ਜਾਂ ਕੋਈ ਬਾਹਰ ਮੁਹੱਲੇ ਦੇ ਵਿੱਚ, ਕੋਈ ਸੜਕ ਤੇ ਕੋਈ ਵੀ ਪ੍ਰੋਗਰਾਮ ਕਰਦੇ ਹਾਂ, ਇਸ ਦੀ ਤੁਹਾਨੂੰ ਪਹਿਲਾਂ ਪਰਮਿਸ਼ਨ ਲੈਣੀ ਪਏਗੀ। ਉਸ ਪਰਮਿਸ਼ਨ ਦੇ ਤਹਿਤ ਤੁਸੀਂ ਆਪਣਾ ਟਾਈਮ ਦੱਸੋ ਵੀ ਕਿੰਨੇ ਵਜੇ ਤੱਕ ਇਹ ਚੀਜ਼ ਕਰਨਾ ਚਾਹੁੰਦੇ ਹੋ। ਸੋ ਪਰਮਿਸ਼ਨ ਤੋਂ ਬਾਅਦ ਤੁਹਾਨੂੰ ਹਦਾਇਤਾਂ ਦੱਸ ਕੇ ਕਿ ਇੰਨੇ ਸਾਊਂਡ ਤੱਕ ਹੀ ਤੁਸੀਂ ਪਲੇ ਕਰ ਸਕਦੇ ਹੋ। ਉਸ ਤੋਂ ਬਾਅਦ ਪਰਮਿਸ਼ਨ ਲੈ ਕੇ ਤੁਸੀਂ ਕੋਈ ਵੀ ਪ੍ਰੋਗਰਾਮ ਕਰ ਸਕਦੇ ਹੋ ਜੀ।
ਸਰ, ਇੱਕ ਵਿਆਹਾਂ ਦੇ ਵਿੱਚ ਦਾਰੂ ਦਾ ਬੜਾ ਜ਼ਿਕਰ ਹੁੰਦਾ ਵਾ। ਸ਼ਰਾਬ ਪੀ ਕੇ ਜਦੋਂ ਅਸੀਂ ਪੈਲਸ ਦੇ ਵਿੱਚੋਂ ਬਾਹਰ ਨਿਕਲਦੇ ਤਾਂ ਬਹੁਤ ਸਾਰੀ ਡਰਿੰਕ ਕੀਤੀ ਹੁੰਦੀ ਹੈ, ਹਾਦਸੇ ਵੀ ਹੋ ਜਾਂਦੇ ਨੇ। ਉਹਦੇ ਵਾਸਤੇ ਵੀ ਕੁਝ ਖਾਸ ਹਦਾਇਤਾਂ ਨੇ ਜਾਰੀ ਕੀਤੀਆਂ ਗਈਆਂ ਨੇ?
ਬਿਲਕੁਲ ਜੀ, as per Motor Vehicle Act drink and drive ਤੇ ਬਿਲਕੁਲ ਪਾਬੰਦੀ ਹੈ, ਜਿਸ ਦੇ ਤਹਿਤ ਤੁਹਾਨੂੰ ਭਾਰੂ ਜੁਰਮਾਨਾ ਤੇ ਤੁਹਾਡਾ ਲਾਇਸੈਂਸ ਵੀ ਕੈਂਸਲ ਕੀਤਾ ਜਾ ਸਕਦਾ। ਇਸ ਲਈ ਖਾਸ ਤੌਰ ਤੇ ਸਾਡੇ ਸਾਹਮਣੇ ਆਉਂਦਾ ਕਿ ਜਦੋਂ ਵਿਆਹਾਂ 'ਚੋਂ ਆਪਾਂ ਮੈਰਿਜ ਅਟੈਂਡ ਕਰਕੇ ਨਿਕਲਦੇ ਹਾਂ ਤਾਂ ਅਮੂਮਨ ਦਾਰੂ ਪੀਤੀ ਹੁੰਦੀ ਹੈ। ਜਦੋਂ ਉਸ ਦੇ ਦੌਰਾਨ ਤੁਸੀਂ ਵਹੀਕਲ ਚਲਾਉਂਦੇ ਹੋ ਤਾਂ ਕਾਫੀ ਸਾਨੂੰ ਐਕਸੀਡੈਂਟ ਦੇ ਕੇਸਿਸ ਸਾਹਮਣੇ ਆਉਂਦੇ ਨੇ। ਸੋ ਸਾਡੇ ਵੱਲੋਂ ਸਮੇਂ-ਸਮੇਂ ਤੇ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ, ਮੈਰਿਜ ਪੈਲੇਸਿਸ ਦੇ ਬਾਹਰ ਨਾਕੇ ਲਗਾਏ ਜਾਂਦੇ ਨੇ ਤੇ ਤਾਂ ਕਰਕੇ ਤਾਂ ਕਿ ਕੋਈ ਵੀ ਵਹੀਕਲ ਜੋ ਡਰਾਈਵਰ ਹੈ ਉਹ ਦਾਰੂ ਪੀ ਕੇ ਨਾ ਚਲਾਵੇ, ਕਿਉਂਕਿ ਇਸ ਨਾਲ ਸਿਰਫ ਖਤਰਾ ਨਾ ਕਿ ਤੁਹਾਨੂੰ, ਬਲਕਿ ਜੋ ਸੋਫੀ ਬੰਦਾ ਸਾਹਮਣੇ ਚਲਾ ਕੇ ਆ ਰਿਹਾ ਵਾ ਉਸ ਨੂੰ ਵੀ ਨੁਕਸਾਨ ਹੋ ਸਕਦਾ ਵਾ। ਸੋ ਮੈਂ ਸਾਰੇ ਲੋਕਾਂ ਨੂੰ ਇਹ ਸਲਾਹ ਦਊਂਗਾ ਕਿ ਜਦੋਂ ਵੀ ਮੈਰਿਜ ਪੈਲੇਸ 'ਤੇ ਤੁਸੀਂ ਕੋਈ ਮੈਰਿਜ ਅਟੈਂਡ ਕਰਨ ਆਉਣੇ ਹੋ ਤਾਂ ਹਮੇਸ਼ਾ ਆਪਣੇ ਨਾਲ ਇੱਕ ਬੰਦਾ ਸੋਫੀ ਜ਼ਰੂਰ ਹੋਵੇ, ਤਾਂ ਕਿ ਜਾਂਦੇ ਸਮੇਂ ਜੋ ਬੰਦਾ ਡਰਾਈਵਿੰਗ ਕਰ ਰਿਹਾ, ਜੋ ਵਹੀਕਲ ਚਲਾ ਰਿਹਾ ਵਾ, ਉਸ ਦੀ ਡਰਿੰਕਿੰਗ ਨਾ ਕੀਤੀ ਹੋਵੇ ਜੀ।
ਸਰ, ਕੀ ਅਪੀਲ ਕਰਨੀ ਚਾਹੋਗੇ, ਮੈਸੇਜ ਕੋਈ ਮੈਰਿਜ ਪੈਲਸਾਂ ਦੇ ਲਈ, ਆਮ ਲੋਕਾਂ ਦੇ ਲਈ ਕੋਈ ਮੈਸੇਜ ਤੁਹਾਡੇ?
ਆਮ ਲੋਕਾਂ ਲਈ ਇਹੀ ਮੈਸੇਜ ਹੈ ਕਿ ਯਾਰ ਹਰ ਸਾਲ ਵਿਆਹਾਂ ਦੇ ਸੀਜ਼ਨ ਦੇ ਵਿੱਚ ਕੇਸਿਸ ਸਾਹਮਣੇ ਆਉਂਦੇ ਨੇ, ਜਿਸ ਵਿੱਚ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਕਰਕੇ ਤੁਹਾਡੇ ਕਿਸੇ ਪਰਿਵਾਰ ਰਿਸ਼ਤੇਦਾਰ ਦੇ ਗੋਲੀ ਲੱਗਦੀ ਹੈ ਜਾਂ ਹਵਾਈ ਫਾਇਰ ਕਰਦੇ ਹੋ, ਉਹਦੇ ਨਾਲ ਆਸ-ਪਾਸ ਕਿਸੇ ਬੰਦੇ ਦਾ ਨੁਕਸਾਨ ਹੋ ਸਕਦਾ ਵਾ। ਸੋ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਬੜੀਆਂ ਹਦਾਇਤਾਂ ਕਲੀਅਰ ਨੇ। ਸੋ ਜੇ ਕਿਸੇ ਤਰੀਕੇ ਦੀ ਕੋਈ ਵਾਇਲੇਸ਼ਨ ਕਰਦੇ ਹੋ, ਤੁਹਾਡੇ ਖਿਲਾਫ ਮੁਕੱਦਮਾ ਰਜਿਸਟਰ ਕੀਤਾ ਜਾ ਸਕਦਾ ਵਾ। ਇਸ ਮੁਕੱਦਮੇ ਨਾਲ ਤੁਹਾਨੂੰ ਅੱਜ ਨਹੀਂ ਕਾਫੀ ਪ੍ਰੋਬਲਮ ਆ ਸਕਦੀ ਹੈ, ਜਿਸ ਨਾਲ ਕਾਫੀ ਬੱਚੇ ਜੋ ਨੌਕਰੀਆਂ ਲਈ ਟਰਾਈ ਕਰ ਰਹੇ ਹੋਣਗੇ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਹੈ, ਕੋਈ ਬਾਹਰ ਜਾਣ ਦਾ ਸੋਚ ਰਿਹਾ ਹੋਊਗਾ ਉਹਨੂੰ ਪ੍ਰੋਬਲਮ ਆ ਸਕਦੀ ਹੈ, ਕੋਈ PCC ਕਿਸੇ ਵੀ ਕੰਮ ਲਈ ਤੁਸੀਂ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਦੋਂ ਡਿਮਾਂਡ ਕਰਦੇ ਹੋ ਤੇ ਇਹ ਮੁਕੱਦਮੇ ਤੁਹਾਡੇ ਉਸ ਚੀਜ਼ ਦੇ ਆੜੇ ਆਉਣਗੇ। ਸੋ ਇਸ ਕਰਕੇ ਜੇ ਹਥਿਆਰ ਅਸੀਂ ਲਾਇਸੈਂਸ ਬਣਾਇਆ ਵਾ, ਉਹ ਸੇਫਟੀ ਵਾਸਤੇ ਬਣਾਇਆ ਵਾ। ਤੁਹਾਨੂੰ ਕਿਸੇ ਤਰੀਕੇ ਦੀ ਥ੍ਰੈਟ ਆ, ਤੁਹਾਨੂੰ ਕੋਈ ਖਤਰਾ ਵਾ, ਤੁਸੀਂ ਕੋਈ ਲੈਣ ਦੇਣ ਪੈਸੇ ਦਾ ਕਰਦੇ ਹੋ ਜਿਸ ਨਾਲ ਤੁਹਾਨੂੰ ਸੇਫਟੀ ਵਾਸਤੇ ਜ਼ਰੂਰਤ ਹੈ, ਤਾਂ ਤੁਸੀਂ ਉਸ ਨੂੰ ਸੇਫਟੀ ਤੱਕ ਹੀ ਸੀਮਿਤ ਰੱਖੋ, ਨਾ ਕਿ ਜੋ ਬੜਾ ਹੀ ਪਪੂਲਰ ਕਲਚਰ ਆ ਅੱਜ ਕੱਲ੍ਹ ਕਿ ਗਾਣੇ ਲਗਾ ਕੇ ਰੀਲਸ ਪਾਉਣੀਆਂ, ਡੈਸ਼ਬੋਰਡ 'ਤੇ ਰੱਖ ਕੇ ਵੀਡੀਓਜ਼ ਬਣਾਉਣੀਆਂ ਜਾਂ ਕੋਈ ਹਵਾਈ ਫਾਇਰਿੰਗ ਕਰਦੇ ਉਸ ਚੀਜ਼ ਦੀ ਵੀਡੀਓ ਸ਼ੇਅਰ ਕਰਨੀਆਂ। ਇਸ ਚੀਜ਼ ਤੋਂ ਸਾਰੇ ਲੋਕ ਬਾਜ਼ ਆਉਣ, ਕਿਉਂਕਿ ਇਸ ਚੀਜ਼ 'ਤੇ ਪੂਰਨ ਪਾਬੰਦੀ ਹੈ। ਜੇ ਕਿਸੇ ਵੀ ਤਰੀਕੇ ਦੀ ਕੋਈ ਵਾਇਲੇਸ਼ਨ ਪਾਈ ਗਈ ਤਾਂ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ।
ਤਾਂ ਪੁਲਿਸ ਹੁਣ ਸਖਤ ਐਕਸ਼ਨ ਦੇ ਮੂਡ ਦੇ ਵਿੱਚ ਹੈਗੀ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਵਿਆਹਾਂ ਸ਼ਾਦੀਆਂ ਤੇ ਹੁੱਲੜਬਾਜ਼ੀ ਹੁੰਦੀ ਆ, ਹਵਾਈ ਫਾਇਰ ਹੁੰਦੇ ਨੇ, ਤਾਂ ਉਸ ਦੇ ਵਿੱਚ ਪੁਲਿਸ ਹੁਣ ਐਕਸ਼ਨ ਦੇ ਵਿੱਚ ਆਈ ਆ। ਪੁਲਿਸ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿਸੇ ਨੇ ਵੀ ਕੋਈ ਕਾਨੂੰਨ ਤੋੜਿਆ ਤਾਂ ਉਸ ਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.